ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਅਸੀਂ ਦਲੇ ਛੋਲਿਆਂ ਦੀ ਜਿਹੜੀ ਦਾਲ ਬਣਾਉਣ ਜਾ ਰਹੇ ਹਾਂਗੇ, ਬਹੁਤ ਸੋਹਣਾ ਵਲੌਗ ਹੋਣ ਜਾ ਰਿਹਾ, ਤੁਸੀਂ ਪੂਰਾ ਵਲੌਗ ਦੇਖਿਓ। ਮੈਂ ਤੇ ਮੰਮੀ ਸਬਜ਼ੀ ਕੱਟ ਰਹੇ ਸੀਗੇ ਔਰ ਨਾਲ ਦੇ ਨਾਲ ਅਸੀਂ ਤੜਕਾ ਵੀ ਕੱਟ ਲਿਆ। ਬੈਠੇ ਅਸੀਂ ਗੱਲਾਂ ਕਰ ਰਹੇ ਸੀਗੇ। ਉਹ ਘਰ ਸਵਰਗ ਹੈਗਾ ਜਿੱਥੇ ਸੱਸ ਨੂੰਹ ਦੋਨੇ ਇਕੱਠੇ ਬੈਠ ਕੇ ਗੱਲਾਂ ਕਰਦੀਆਂ ਨੇ, ਆਪਣੇ ਦੁੱਖ ਸੁੱਖ ਇੱਕ ਦੂਜੇ ਦੇ ਨਾਲ ਸਾਂਝਾ ਕਰਦੀਆਂ ਨੇ, ਕਿਉਂਕਿ ਸੱਸ ਇੱਕ ਤਰ੍ਹਾਂ ਦੀ ਮਾਂ ਹੀ ਹੁੰਦੀ ਹੈ, ਅਸਲ ਮਾਂ ਤਾਂ ਸੱਸ ਹੀ ਹੁੰਦੀ ਹੈਗੀ।
ਜਿਹੜੀਆਂ ਨੂੰਹਾਂ ਹੁੰਦੀਆਂ ਜੀ, ਉਹ ਧੀਆਂ ਹੀ ਹੁੰਦੀਆਂ। ਜਦੋਂ ਆਪਾਂ ਕਹਿ ਕਹਿ ਦਿੰਦੇ ਆ ਬੇਗਾਨੀ ਬੇਗਾਨੀ ਹੈ ਇਹ, ਇਹ ਬੇਗਾਨੀ ਕਾਹਦੀ? ਜਦੋਂ ਆਪਦੇ ਮਾਂ ਪਿਓ ਸਾਰਾ ਕੁਛ ਛੱਡ ਕੇ ਆਪਣੇ ਘਰੇ ਆ ਗਈ, ਉਹ ਆਪਦੀ ਧੀ ਹੈ। ਆਪਦੀਆਂ ਧੀਆਂ ਤਾਂ ਚਲੀਆਂ ਜਾਂਦੀਆਂ ਆਪਦੇ ਘਰ, ਇਹੀ ਧੀਆਂ ਹੁੰਦੀਆਂ ਜੇ ਕੋਈ ਸਮਝੇ। ਅਸਲ ਤਾਂ ਬੁਢੇਪੇ 'ਚ ਇਹਨਾਂ ਨੇ ਕੰਮ ਆਉਣਾ ਜੀ ਆਪਣੇ।
ਬਿਲਕੁਲ, ਸੱਸਾਂ ਦਾ ਵੀ ਫਰਜ਼ ਬਣਦਾ ਹੈਗਾ ਕਿ ਉਹ ਵੀ ਮਾਂ ਦੀ ਤਰ੍ਹਾਂ ਹੀ ਆਪਣਾ ਜਿਹੜਾ ਅਸਲ ਰਿਸ਼ਤਾ ਨਿਭਾਉਣ। ਇੱਧਰ ਅਸੀਂ ਗੱਲਾਂ ਕਰਦਿਆਂ ਕਰਦਿਆਂ ਨੂੰ ਪਤਾ ਹੀ ਨਹੀਂ ਲੱਗਿਆ, ਮੰਮੀ ਨੇ ਸਬਜ਼ੀ ਕੱਟਤੀ ਤੇ ਮੈਂ ਇੱਧਰ ਤੜਕਾ ਵਗੈਰਾ ਕੱਟਤਾ ਸੀਗਾ। ਬਹੁਤ ਹੀ ਜ਼ਿਆਦਾ ਸੋਹਣਾ ਬਲੌਗ ਬਣਾਉਣ ਦੀ ਕੋਸ਼ਿਸ਼ ਤਾਂ ਅਸੀਂ ਕਰਦੇ ਹੀ ਰਹਿੰਦੇ ਆਂਗੇ। ਮੰਮੀ ਕਹਿੰਦੇ ਚਲੋ ਵੀ ਮੈਂ ਬਣਾਉਣੀ ਅੱਜ ਸਬਜ਼ੀ ਦੇ ਦਾਲ, ਮਾਫ ਕਰਨਾ ਸੀ ਮਾਲਵੇ ਵਾਲੇ ਸਬਜ਼ੀ ਤੇ ਦਾਲ ਦੇ ਵਿੱਚ ਟੋਟਲੀ ਪਜ਼ਲ ਹੁੰਨੇ ਆਂਗੇ, ਅਸੀਂ ਸਬਜ਼ੀ ਨੂੰ ਵੀ ਦਾਲ ਹੀ ਕਹਿ ਦਿੰਦੇ ਆਂਗੇ। ਤੇ ਇੱਧਰ ਮਾਡਰਨ ਕਿਚਨ 'ਚ ਮੰਮੀ ਆ ਚੁੱਕੇ ਨੇਗੇ ਤੇ ਸਭ ਤੋਂ ਪਹਿਲਾਂ ਤਾਂ ਮੰਮੀ ਨੇ
ਪਾਣੀ ਧਰਤਾ ਜੀ ਕੁੱਕਰ ਵਿੱਚ ਪਾ ਕੇ। ਅੱਜ ਆਪਾਂ ਬਣਾਵਾਂਗੇ ਦਲੇ ਛੋਲੇ ਤੇ ਕੱਦੂ ਦੀ ਦਾਲ। ਇਹ ਬਹੁਤ ਟੇਸਟੀ ਲੱਗਦੀ ਹੈ ਜੀ, ਠੰਡੀ ਹੁੰਦੀ ਹੈ। ਕੱਦੂ ਤਾਂ ਵੈਸੇ ਹੀ ਆਪਣੇ ਘਰਾਂ 'ਚ ਬਣਦਾ ਹੀ ਰਹਿੰਦਾ, ਕੱਦੂ ਤੋਰੀਆਂ ਤਾਂ ਗਰਮੀ ਦੀ ਇਹ ਖਾਸ ਸਬਜ਼ੀ ਹੈ। ਅਤੇ ਅੱਜ ਅਸੀਂ ਦਾਲ ਬਣਾਵਾਂਗੇ ਕੱਦੂ ਪਾ ਕੇ। ਕੁੱਕਰ 'ਚ ਪਾਣੀ ਧਰਤਾ, ਲੂਣ, ਮਿਰਚ, ਹਲਦੀ, ਮਸਾਲਾ, ਬੇਸਿਕ ਜਿਹੇ ਮਸਾਲੇ ਜਿਹੜੇ ਰੂਟੀਨ ਵਿੱਚ ਕੰਮ ਆਉਂਦੇ ਆਪਣੇ। ਅਤੇ ਬਸ ਮੈਂ ਦਾਲ ਭਿਉਂਤੀ ਸੀ ਅੱਧਾ ਘੰਟਾ ਪਹਿਲਾਂ। ਇਹਨੂੰ ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਚਾਰ ਤੋਂ ਪੰਜ ਵਾਰ ਧੋ ਲੈਣਾ, ਇਹਦਾ ਚਿੱਟਾ ਚਿੱਟਾ ਪਾਣੀ ਜਿਹਾ ਸਾਰਾ ਕੱਢ ਦੇਣਾ।
ਦੇਖ ਲਓ ਮੰਮੀ, ਕਿੰਨੇ ਮਿਲਾਵਟੀ ਚੀਜ਼ਾਂ ਆਉਣ ਲੱਗ ਪਈਆਂ ਹਨਾ, ਕਿੰਨਾ ਕਲਰ ਬੇਸਿਕ ਤੋਂ ਲਾ ਕੇ ਤੇ ਵੇਚ ਦਿੰਦੇ ਨੇਗੇ ਦੁਕਾਨਾਂ ਤੋਂ।
ਹੂੰ ਹਾਂ, ਕੈਮੀਕਲ ਲਾਏ ਹੁੰਦੇ ਪੁੱਤ ਸਾਰੇ। ਇਹ ਸਾਰੇ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਫਿਰ ਆਪਾਂ ਇੱਕ ਪੋਣੀ ਵਿੱਚ ਕੱਢਾਂਗੇ, ਜੋ ਕਿ ਇਹਦਾ ਪਾਣੀ ਵੀ ਸਾਰਾ ਨਿਕਲ ਜੇ। ਅਤੇ ਚਾਰ ਤੋਂ ਪੰਜ ਵਾਰੀ ਮੈਂ ਧੋ ਲਈ ਇਹਨੂੰ ਚੰਗੀ ਤਰ੍ਹਾਂ, ਫਿਰ ਇਹ ਸਾਫ਼ ਹੋ ਜਾਂਦੀ ਹੈ, ਟੇਸਟੀ ਬਣਦੀ ਹੈ। ਜੋ ਵਿੱਚ ਰਹਿ ਜੇ ਨਾ ਡਿਸਟਰਜ ਹੈ ਇਹਦਾ, ਫਿਰ ਸਹੀ ਨਹੀਂ ਦਾਲ ਬਣਦੀ।
ਬਿਲਕੁਲ ਬਿਲਕੁਲ, ਫੇਰ ਹੀ ਆਪਣੀ ਦਾਲ ਤਾਂ ਬੈਸਟ ਹੁੰਦੀ ਹੈ ਸਾਰੇ ਘਰਾਂ ਦੇ ਵਿੱਚੋਂ, ਜਦੋਂ ਆਪਾਂ ਇੰਨੇ ਜ਼ਿਆਦਾ ਕੇਅਰ ਕਰਦੇ ਹਾਂ ਸਬਜ਼ੀ ਨੂੰ, ਇਹਨਾਂ ਦਾਲ ਨੂੰ ਵਧੀਆ ਬਣਾਉਂਦੇ ਹਾਂ।
ਹਾਂ ਹਾਂ, ਇੱਥੇ ਗੁਰਸਿਫਤ ਆ ਗਈ। ਗੁਰਸਿਫਤ ਕਹਿੰਦੀ ਦਾਦੀ ਮੈਂ ਪਾਣੀ ਲੈਣਾ। ਪਾਣੀ ਦਿੱਤਾ ਉਹਨੂੰ, ਇਹਨੇ ਆਪਦਾ ਵਿੱਚ ਜ਼ਰੂਰ ਆ ਕੇ ਉਹ ਕਰਨਾ ਹੁੰਦਾ। ਅਤੇ ਚਲੋ ਜੀ, ਪਾਣੀ ਗਰਮ ਹੋ ਚੁੱਕਿਆ ਆਪਣਾ। ਇਹ ਤੋਂ ਬਾਅਦ ਦਾਲ ਪਾ ਦੂੰ ਜੋ ਕਿ ਮੈਂ ਧੋਤੀ ਸੀ, ਅਤੇ ਨਾਲ ਹੀ ਆਪਾਂ ਕੱਦੂ ਦੇ ਫਾੜੀਆਂ ਪਾ ਦਾਂਗੇ।
ਵਿੱਚ ਹੀ ਦਾਲ। ਹੁਣ ਆਪਾਂ ਇਹਨੂੰ ਕੁੱਕਰ ਦਾ ਢੱਕਣ ਲਾ ਦਾਂਗੇ। ਥੋੜ੍ਹਾ ਜਿਹਾ ਘਿਓ ਵੀ ਪਾਵਾਂਗੇ। ਘਿਓ ਪਾ ਕੇ ਇਹ ਉਬਲਦਾ ਨਹੀਂ ਹੈਗਾ, ਫਿਰ ਬਾਹਰ ਨਹੀਂ ਨਿਕਲਦਾ ਇਹ ਉਬਲ ਉਬਲ ਪਾਣੀ ਇਹਦਾ।
ਨਹੀਂ, ਢੱਕਣ ਤੇ ਸਾਰਾ ਮਸਾਲਾ ਤਾਂ ਢੱਕਣ ਤੇ ਲੱਗ ਜਾਂਦਾ ਗਾ ਕੁੱਕਰ ਤੇ।
ਹਾਂ, ਹੁਣ ਇਹਦੀਆਂ ਛੇ ਸੀਟੀਆਂ ਜਾਂ ਸੱਤ ਭਾਵੇਂ ਦੀ ਵਜਾ ਦਾਂ, ਛੇ ਸੱਤ ਸੀਟੀਆਂ ਵਜਾ ਕੇ ਚੰਗੀ ਤਰ੍ਹਾਂ ਘੁਲ ਜਾਂਦੀ ਹੈ। ਲਓ ਜੀ, ਚਿਮਣੀ ਵੀ ਛੱਡਤੀ ਆਪਾਂ।
ਇੱਕ ਸਾਨੂੰ ਹੁਣ ਯਾਦ ਰੱਖਣਾ ਪੈਂਦਾ ਵੀ ਚਿਮਣੀ ਚਲਾ ਦਈਏ।
ਹਾਂ ਹਾਂ, ਉਹ ਐ ਨਾ ਫਿਰ ਇਹਦਾ ਸਾਰਾ ਧੂੰਆਂ ਧੇਰ ਜਾ ਚੜ੍ਹ ਜਾਂਦਾ, ਫਿਰ ਸਫਾਈ ਨਹੀਂ ਹੁੰਦੀ ਕੱਪ ਬੋਰਡਾਂ ਦੀ। ਇਹ ਆਪਾਂ ਬਣਾ ਤਾਂ ਲੈਂਦੇ ਜੀ, ਇਹਦੀ ਸਫਾਈ ਬਹੁਤ ਰੱਖਣੀ ਪੈਂਦੀ ਹੈ। ਹੁਣ ਆਪਾਂ ਸੀਟੀ ਆਉਣ ਤੱਕ ਵੇਟ ਕਰਦੇ ਹਾਂ। ਇੱਧਰ ਉਹਨੇ ਸੈਲਫ ਸਾਫ਼ ਕਰਦੇ ਹਾਂ। ਜਸਪ੍ਰੀਤਾ ਦੇ ਪੇਕਿਆਂ ਤੋਂ ਲਈ ਸੀ ਛੱਲੀਆਂ ਅਤੇ ਕੱਕੜੀਆਂ, ਅੱਧੀਆਂ ਤਾਂ ਖਾ ਲਈਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਅਤੇ ਚਲੋ ਗੁਰਸਿਫਤ ਨੂੰ ਹੁਣ ਗਢੀਰੇ ਦਾ ਚਾਅ ਚੜ੍ਹਿਆ, ਜਦੋਂ ਤੁਰਨਾ ਸੀ ਉਦੋਂ ਤੁਰੀ ਨਹੀਂ ਇਹਦੇ ਨਾਲ, ਹੁਣ ਪੁਰਾਣੀਆਂ ਖੇਡਾਂ ਚੱਕ ਚੱਕ ਲਿਆਉਂਦੀ ਹੈ।
ਹਾਂਜੀ। ਹੁਣ ਪੁਰਾਣੀਆਂ ਖੇਡਾਂ ਚੱਕ ਚੱਕ ਕੇ ਇੱਧਰ ਲਗਾਉਂਦੀ ਹੈ।
ਚਲੋ ਜੀ, ਇਹਦੀ ਮਰਜ਼ੀ ਹੈ ਜੀ, ਬੱਚਿਆਂ ਦੀ ਮਰਜ਼ੀ ਦੇ ਮਾਲਕ ਹੁੰਦੇ ਹੈ।
ਸੀਟੀ ਵੱਜ ਗਈ ਮੰਮੀ ਆਪਣੀ।
ਹਾਂ, ਆਪਣੀ ਨਹੀਂ ਵੱਜੀ, ਆਪਣੀ ਕੁੱਕਰ ਦੀ ਵੱਜੀ ਹੈ।
ਬਿਲਕੁਲ ਬਿਲਕੁਲ। ਨੀਅਰ ਅਬਾਊਟ ਆਪਾਂ ਕਿੰਨੀਆਂ ਸੀਟੀਆਂ ਮਰਵਾ ਲਾਂਗੇ ਇਹਦੇ?
ਗਰਮੀ ਬਹੁਤ ਹੋ ਗਈ ਹੁਣ, ਚਲੋ ਨਿੰਬੂ ਪਾਣੀ ਪੀ ਲਈਏ। ਚਲੋ ਥੋੜ੍ਹਾ ਜਿਹਾ ਉਹ ਹੋ ਜਾਂਦਾ ਗਰਮੀ, ਕਿਚਨ 'ਚ ਤਾਂ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ।
ਲਗਾਤਾਰ ਖੜਨਾ ਵੀ ਡਿਫੀਕਲਟ ਹੋ ਜਾਂਦਾ ਹੈ।
ਵੈਸੇ ਐਤਕੀ ਗਰਮੀ ਜ਼ਿਆਦਾ ਪਈ ਆ। ਅਤੇ ਚਲੋ ਨਿੰਬੂ ਪਾਣੀ ਬਣਾ ਲੈਂਦੇ ਹਾਂ ਅਤੇ ਥੋੜ੍ਹਾ ਥੋੜ੍ਹਾ ਪੀਤਾ ਜਾਊ, ਥੋੜ੍ਹਾ ਜਿਹਾ ਰਾਹਤ ਜਿਹੀ ਮਿਲਦੀ ਹੈ ਗਰਮੀ 'ਚ। ਨਮਕ ਪਾ ਲਿਆ, ਚਲੋ ਜੀ।
ਐਡੀਟਿੰਗ ਦੇਖੋ ਮੰਮਾ ਮੇਰੀ ਕਿੰਨੀ ਸੋਹਣੀ ਹੈਗੀ।
ਹਾਂ, ਤੂੰ ਕੰਮ ਹੀ ਸਾਰੇ ਸੋਹਣੇ ਕਰਦੀ ਆ ਪੁੱਤ। ਸਾਡੀ
ਤਿੰਨ ਕਾ ਗਲਾਸਾਂ ਦੇ ਵਿੱਚ ਅਸੀਂ ਇਹਨੂੰ ਟੋਟਲੀ ਪਾ ਲਿਆ।
ਹੂੰ ਸਾਡੀ ਪਰਫੈਕਟ ਨੂੰਹ ਆ ਤੂੰ, ਸਾਰੇ ਪਾਸਿਓਂ ਠੀਕ ਆ।
ਲਓ ਜੀ, ਮੰਮੀ ਨੇ ਤਿਆਰ ਕਰਤੇ ਗਲਾਸ।
ਹੁਣ ਪੀ ਲਓ ਭਾਈ ਠੰਡਾ ਠੰਡਾ, ਹਾਂ, ਠੰਡਾ ਪਾਣੀ।
ਪਹਿਲਾ ਗਲਾਸ ਮੇਰਾ ਤੇ ਨਾਲ ਦੀ ਨਾਲ ਇੱਧਰ ਤੜਕਾ।
ਹੁਣ ਤੜਕਾ ਚੀਰਿਆ ਪਿਆ ਸੀ ਆਪਾਂ, ਹੁਣ ਬਸ ਸਰ੍ਹੋਂ ਦਾ ਤੇਲ। ਲਓ ਜੀ, ਆਪਣਾ ਫਰਾਈ ਪੈਨ ਗਰਮ ਹੋ ਚੁੱਕਿਆ, ਆਪਾਂ ਤੇਲ ਪਾਤਾ ਅਤੇ ਥੋੜ੍ਹਾ ਜਿਹਾ ਜੀਰਾ, ਲਸਣ ਅਤੇ ਹਰੀ ਮਿਰਚ ਅਤੇ ਪਿਆਜ਼। ਲਓ ਜੀ, ਚੱਕ ਲਈ ਆਪਦੇ ਹਥਿਆਰ ਆਪਾਂ, ਕੜਛੀ ਚੱਕ ਲਈ।
ਜੰਗ ਦੇ ਮੈਦਾਨ 'ਚ ਤਲਵਾਰ ਤੇ ਰਸੋਈ ਦੇ ਮੈਦਾਨ 'ਚ ਕੜਛੀ।
ਹਾਂ, ਜੀਰਾ ਪਾ ਕੇ, ਲਸਣ ਪਾ ਕੇ, ਇਹਨੂੰ ਬਾਹਲੀ ਕਾਲੀ ਜਿਹੀ ਨਹੀਂ ਕਰਨਾ, ਨਾਲ ਦੀ ਨਾਲ ਬਸ ਥੋੜ੍ਹਾ ਜਿਹਾ ਸੇਕ ਲਵਾ ਕੇ ਪਿਆਜ਼ ਅਤੇ ਹਰੀ ਮਿਰਚ ਪਾ ਦੇਣੀ ਹੈ।
ਜਿਹੜੀ ਵੀ ਦਾਲ ਦੇ ਤੜਕੇ ਦੇ ਵਿੱਚ ਲਸਣ ਪਾਉਣੀ, ਉਹਨੂੰ ਪਹਿਲਾਂ ਹੀ ਭੁੰਨ ਲਏ ਥੋੜ੍ਹਾ ਜਿਹਾ।
ਹਾਂ, ਥੋੜ੍ਹਾ ਜਿਹਾ ਬਸ, ਕਿਉਂਕਿ ਤੇਲ ਜ਼ਿਆਦਾ ਗਰਮ ਹੁੰਦਾ ਨਾ, ਨਹੀਂ ਫਿਰ ਜ਼ਿਆਦਾ ਸੜ ਜਾਂਦੀ ਹੈ। ਬਸ ਨਾਲ ਦੀ ਨਾਲ ਪਿਆਜ਼ ਪੂਜ ਪਾ ਦੇ। ਅਤੇ ਮੈਂ ਦਾਲਾਂ 'ਚ ਟਮਾਟਰ ਘੱਟ ਪਾਉਂਦੀ ਹਾਂ ਵੈਸੇ, ਮੈਨੂੰ ਚੰਗਾ ਨਹੀਂ ਲੱਗਦਾ, ਸਾਡੇ ਕੋਈ ਖਾਂਦਾ ਨਹੀਂ। ਅਤੇ ਸਬਜ਼ੀ 'ਚ ਹਰੇਕ, ਹਾਂ, ਜੇ ਤੁਹਾਨੂੰ ਆਪਦੀ ਲੋੜ ਹੈ ਵੀ ਤੁਹਾਡੇ ਖਾਂਦੇ ਆ ਤਾਂ ਪਾ
ਤੁਸੀਂ ਆਪਣੀ ਲੋੜ ਦੇ ਅਨੁਸਾਰ ਪਾ ਸਕਦੇ ਹੋ।
ਹੋਰ ਮਾਸੀ ਜੀ ਕਿਵੇਂ ਹੋ?
ਸਕਦੇ ਹੋ।
ਠੀਕ ਠਾਕ ਆ ਸਭ ਠੀਕ ਹੈ, ਤੂੰ ਸਤਿ ਸ੍ਰੀ ਅਕਾਲ।
ਹਾਂ, ਹੋਰ ਵਧੀਆ ਪਹੁੰਚ ਗਏ ਠੀਕ ਠਾਕ ਯੂਕੇ?
ਬਹੁਤ ਵਧੀਆ।
ਹਾਂ, ਵਧੀਆ, ਪਤਾ ਹੀ ਲੱਗਿਆ ਕਿ ਇੱਕ ਮਿੰਟ ਚ ਪਹੁੰਚ ਗਈ।
ਹਾਂ, ਚੱਲ ਵਧੀਆ ਹੋਇਆ। ਉਹ ਜਹਾਜ਼ ਦਾ ਸਫ਼ਰ ਵਧੀਆ ਰਿਹਾ?
ਬੜਾ ਵਧੀਆ ਰਿਹਾ, ਬਹੁਤ ਸੋਹਣਾ।
ਅੱਛਾ।
ਕਈ ਕਹਿੰਦੇ ਡਰ ਲੱਗਦਾ, ਜਮਾ ਜਮਾ ਐ ਆਰਾਮ ਨਾਲ ਬੈਠੇ ਰਹੀਦਾ।
ਹੋਰ ਲੱਕੀ ਲੱਕੀ, ਪਰਮਾ, ਅਰਸ਼ ਸਾਰੇ ਠੀਕ ਨੇ?
ਹਾਂ, ਸਾਰੇ ਅੱਠ ਠੀਕ ਨੀ।
ਅੱਛਾ।
ਲੱਕੀ ਗਿਆ ਕੰਮ ਤੇ, ਕੰਮ ਕੋਈ ਕੰਮ ਤੇ, ਮੈਂ ਘਰੇ ਆ, ਦੋਵੇਂ ਘਰੇ ਆ।
ਚਲੋ ਵਧੀਆ।
ਹੋਰ?
ਠੀਕ ਠਾਕ, ਤੁਸੀਂ ਦੱਸੋ? ਵਧੀਆ।
ਜੱਸ ਠੀਕ ਹੈ?
ਹਾਂ, ਜੱਸ ਵੀ ਆ ਸੀ।
ਸਹੀ ਗੱਲ ਆ।
ਸਹੀ ਗੱਲ, ਆਪਣਾ ਬਹੁਤ ਵਧੀਆ, ਹਰਪ੍ਰੀਤ ਦਾ ਸੁਭਾਅ ਬਹੁਤ ਵਧੀਆ, ਇੰਨਾ ਵੀ ਕਹਿੰਦਾ ਇੰਨਾ ਤੇਰਾ ਸੁਭਾਅ ਵਧੀਆ ਨਾ। ਫਿਰ ਉਹ ਤਾਂ ਅਸੀਂ ਹੁਣ ਤਾਂ ਬਾਹਰ ਨਜ਼ਰ ਲਾਤੀ, ਹੁਣ ਤਾਂ ਸਾਡਾ ਐਡਾ ਵਿਛੋੜਾ ਪਿਆ, ਫੋਨਾਂ ਦੀ ਬਸ ਵੀਡੀਓ ਕਾਲ ਤੇ ਮਿਲ ਲੈਂਦੇ ਆ, ਪਤਾ
ਹੂੰ।
ਹਾਂ।
ਨਹੀਂ ਕਦੋਂ ਜੱਫੀ ਪਾ ਕੇ ਮਿਲਾਂਗੇ।
ਹੂੰ, ਆ ਸਿਫਤ। ਦਾਦੀ
ਗੁਰਸਿਫਤ ਦੇਖੋ।
ਹੈਲੋ, ਸਿੱਧ ਕਿਵੇਂ ਆ?
ਕਹਿ ਠੀਕ ਹੈ ਦਾਦੀ, ਬਾਏ ਕਰ ਕਰਦੇ ਬਾਏ ਕਰ ਦੇ ਪੁੱਤ।
ਲਓ ਜੀ, ਆਪਾਂ ਦਾਲ ਚੈੱਕ ਕਰੀਏ ਹੁਣ ਵੀ ਕੋਈ ਕਸਰ ਤਾਂ ਨਹੀਂ ਹੈਗੀ, ਬਣ ਗਈ। ਵੈਸੇ ਤਾਂ ਛੇ ਸੀਟੀਆਂ 'ਚ ਬਹੁਤ ਘੁਲ ਜਾਂਦੀ ਹੈ, ਅੱਧਾ ਪੌਣਾ ਘੰਟਾ ਪਹਿਲਾਂ ਭਿਉਂਤੀ ਹੁੰਦੀ ਹੈ। ਆਪਾਂ ਮੱਧਣੀ ਮਾਰ ਕੇ ਸਮਾਰ ਕੇ ਘੋਟ ਦੇਣੀ ਹੈ ਇਹਨੂੰ। ਕੱਦੂ ਦੀਆਂ ਫਾੜੀਆਂ ਵੀ ਘੁੱਟ ਜਾਂਦੀਆਂ ਫਿਰ ਵਧੀਆ। ਅਤੇ ਨਹੀਂ ਅਲੱਗ।
ਨਾਲ ਦੀ ਨਾਲ ਮੰਮੀ ਮਾਸੀ ਦੇ ਨਾਲ ਵੀਡੀਓ ਕਾਲ ਤੇ ਲੱਗੇ ਪਏ ਨੇ।
ਹਾਂਜੀ, ਉਹਨਾਂ ਦਾ ਉਹ ਯੂਕੇ ਗਏ ਆ ਸਾਡੇ ਪਟਿਆਲੇ ਵਾਲੇ ਮਾਸੀ ਆਪਦੇ ਬੇਟੇ ਕੋਲੇ, ਉਹਨਾਂ ਦੀ ਵੀਡੀਓ ਕਾਲ ਆਈ ਸੀ, ਨਾਲ ਦੀ ਨਾਲ ਉਹਨਾਂ ਨਾਲ ਵੀ ਗੱਲ ਕਰ ਰਹੇ ਹਨ, ਆਪਦੇ ਕੰਮ ਵੀ ਕਰੀ ਜਾਂਦੇ ਆ।
ਕੀ ਕਰੀ ਜਾਂਦੇ ਹੋ? ਹੋਰ ਮਾਸੀ, ਕੀ ਕਰੀ ਜਾਂਦੇ ਹੋ?
ਸਾਰੇ ਕੰਮ ਨਾਲ ਦੀ ਨਾਲ। ਦਾਲ ਆਪਣੀ ਚੰਗੀ ਤਰ੍ਹਾਂ ਘੁੱਟ ਗਈ, ਤੜਕਾ ਆਪਣਾ ਭੁੱਜ ਗਿਆ।
ਅੱਛਾ।
ਬਸ ਜੀ, ਹੁਣ ਆਪਾਂ ਇਹਨੂੰ ਤੜਕੇ ਨੂੰ ਵਿੱਚ ਦਾਲ ਦੇ ਪਾ ਦਾਂਗੇ, ਚੰਗੀ ਤਰ੍ਹਾਂ ਮਿਲਾ ਦਾਂਗੇ ਇਹਨੂੰ, ਮਿਕਸ ਕਰ ਦਾਂਗੇ।
ਹਾਂ, ਚਲੋ।
ਇਹਦੇ ਨਾਲ ਹੀ ਸਾਡੀ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ।
ਇਹ ਤਿਆਰ ਹੋ ਗਈ।
ਕਿਹਨੂੰ ਕਿਹਨੂੰ ਸਾਡੀ ਇਹ ਦਾਲ ਦੀ ਵੀਡੀਓ ਵਧੀਆ ਲੱਗੀ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੂੰ ਦਾਲਾਂ ਪਸੰਦ ਨੇ, ਜ਼ਿਆਦਾਤਰ ਤਾਂ ਹਰੇਕ ਨੂੰ ਦਾਲਾਂ ਪਸੰਦ ਹੁੰਦੀਆਂ, ਹਲਕੀਆਂ ਹੁੰਦੀਆਂ ਨੇ।
ਹਾਂਜੀ।
ਸਾਡੇ ਜੀ ਗੁਆਂਢ ਦੇ ਵਿੱਚ ਜੂਵੀ ਤੇ ਨਵੀ ਨੇ, ਛੋਟੇ ਛੋਟੇ ਬੱਚੇ ਨੇ, ਉਹਨਾਂ ਕੋਲੇ ਥਾਰ ਗੱਡੀ ਸੀਗੀ। ਗੁਰਸਿਫਤ ਨੇ ਜਦੋਂ ਦੇਖ ਲਈ, ਇਹ ਕਹਿੰਦੀ ਮੈਂ ਲੈਣੀ ਹੈ। ਭਾਵੇਂ ਇਹਦੇ ਕੋਲ ਇੰਨੀਆਂ ਜ਼ਿਆਦਾ ਖੇਡਾਂ ਨੇ, ਪਰ ਆਪਦੀ ਖੇਡ ਨਾਲ ਤਾਂ ਇਹ ਬਿਲਕੁਲ ਵੀ ਨਹੀਂ ਖੇਡਦੀ। ਇਹਦੇ ਬਸ ਕਹਿਣ ਦੇ ਦੇਰ ਸੀ, ਇਹਦੇ ਦਾਦੂ ਉਹਦੀ ਜਾ ਕੇ ਬਾਜ਼ਾਰ ਦੇ ਵਿੱਚੋਂ ਥਾਰ ਗੱਡੀ ਲੈ ਆਏ। ਤੇ ਦੇਖੋ ਕਿੰਨੀ ਖੁਸ਼ ਹੁੰਦੀ ਹੈਗੀ। ਇਹਦੇ ਦਾਦੀ ਤੇ ਪੋਤੀ ਦੋਨੇ ਜਾਣੀਆਂ ਉਹਦੀ ਖੁਸ਼ ਹੋ ਜਾਂਦੀਆਂ ਚੀਜ਼ਾਂ ਦੇਖ ਕੇ। ਜਦੋਂ ਇਹਨਾਂ ਨੂੰ ਚੀਜ਼ਾਂ ਮਿਲਦੀਆਂ ਨੇ ਨਾ, ਇਹਨਾਂ ਦੀ ਐਕਸਾਈਟਮੈਂਟ ਵੇਖਣ ਵਾਲੀ ਹੁੰਦੀ ਹੈਗੀ। ਸੋ ਬੱਚਿਆਂ ਨੂੰ ਦਾਦਾ ਦਾਦੀ ਦਾ ਪਿਆਰ ਵੀ ਮਿਲਣਾ ਜ਼ਰੂਰੀ ਹੁੰਦਾ ਜ਼ਿੰਦਗੀ ਦੇ ਵਿੱਚ। ਬਹੁਤ ਕੁਛ ਸਿੱਖਦੇ ਆ ਬੱਚੇ ਆਪਣੇ ਦਾਦਾ ਦਾਦੀ ਤੋਂ। ਸਾਡੀ ਗੁਰਸਿਫਤ ਤਾਂ ਬਹੁਤ ਹੀ ਜ਼ਿਆਦਾ ਇੰਜੋਏ ਕਰਦੇ ਆ। ਤੇ ਤੁਸੀਂ ਸਾਡਾ ਬਲੌਗ ਕਿੰਨਾ ਕੁ ਇੰਜੋਏ ਕੀਤਾ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਗੁਰਸਿਫਤ ਤੁਹਾਨੂੰ ਕਿੰਨੀ ਕੁ ਕਿਊਟ ਲੱਗਦੀ ਹੈ, ਇਹਦੀਆਂ ਕਿਊਟਨੈਸ ਦੀਆਂ ਵੀਡੀਓਸ ਅਸੀਂ ਡੇਲੀ ਅਪਲੋਡ ਕਰਦੇ ਰਹਿੰਦੇ ਹਾਂ। ਤੁਸੀਂ ਨੈਕਸਟ ਬਲੌਗ ਕਿਸ ਟੌਪਿਕ ਤੇ ਚਾਹੁੰਦੇ ਹੋ, ਡੇਲੀ ਰੂਟੀਨ ਚਾਹੁੰਦੇ ਹੋ, ਕੁਛ ਸਪੈਸ਼ਲ ਡਿਸ਼ ਚਾਹੁੰਦੇ ਹੋਗੇ, ਉਹ ਜ਼ਰੂਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ। ਤੇ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਸਾਡਾ ਚੈਨਲ, ਸਾਡਾ ਪੂਰਾ ਪਰਿਵਾਰ, ਸਾਰੇ ਜਾਣੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। Bye bye.